ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਸਭ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ, ਸਾਰਿਆਂ ਦੇ ਹੱਸਦਿਆਂ ਦੇ ਚਿਹਰੇ ਦਿਖਾਵੇ ਸੱਚੇ ਪਾਤਸ਼ਾਹ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗੀਤ ਦੇ ਵਿੱਚ ਇੱਕ ਨਵੀਂ ਵਿਆਹੀ ਮੁਟਿਆਰ ਹੈ। ਜਦੋਂ ਤਾਰ ਆ ਜਾਂਦੀ ਹੈ ਉਹਦੇ ਘਰ ਵਾਲੇ ਨੂੰ, ਫੌਜ 'ਚ ਹੁੰਦਾ ਤਾਂ ਉਹ, ਜਿਵੇਂ ਪਹਿਲਾਂ ਰੂਲ ਹੁਣ ਹੋਰ ਹੋ ਗਏ, ਪਹਿਲਾਂ ਹੋਰ ਸੀ। ਜੇ ਕੋਈ ਛੁੱਟੀ ਆਇਆ ਹੁੰਦਾ ਤਾਂ ਅਚਾਨਕ ਉਹਦੀ ਕੋਈ ਲੋੜ ਪੈ ਜਾਂਦੀ ਪਿੱਛੇ, ਤਾਂ ਤਾਰ ਆਉਂਦੀ ਹੁੰਦੀ, ਫਿਰ ਉਹ ਜਿੱਥੇ ਵੀ ਹੁੰਦਾ ਸਾਰਾ ਕੰਮ ਛੱਡ ਕੇ ਤਿਆਰੀ ਕਰਕੇ ਵਾਪਸ ਮੁੜ ਜਾਂਦਾ। ਇਸੇ ਤਰ੍ਹਾਂ ਇਹ ਨੌਜਵਾਨ ਵਾਪਸ ਚਲਿਆ ਜਾਂਦਾ। ਤਾਂ ਉਹ ਨਵੀਂ ਵਿਆਹੀ ਮੁਟਿਆਰ ਜਦੋਂ ਆਪਦੇ ਨਾਲ ਦੀਆਂ ਨੂੰ ਦੇਖਦੀ ਆ ਉੱਥੇ ਸਜੀਆਂ ਧਜੀਆਂ, ਉਹਦਾ ਜੀਅ ਕਰਦਾ ਵੀ ਮੇਰਾ ਵੀ ਪਤੀ ਹੁੰਦਾ ਘਰੇ। ਫਿਰ ਲੋਕਾਂ ਦੇ ਜਦੋਂ ਦੇਖਦੀ ਆ ਵੀ ਉਹਨਾਂ ਦੇ ਮੇਰੇ ਨਾਲ ਵਿਆਹ ਹੋਏ ਸੀ, ਬੱਚੇ ਹੋ ਗਏ, ਫਿਰ ਸੋਚਦੀ ਹੈ ਉਹ, ਅੰਤ ਨੂੰ ਉਹ ਇੱਕ ਮਿੱਟੀ ਦਾ ਬਾਵਾ ਬਣਾ ਲੈਂਦੀ ਹੈ। ਫਿਰ ਉਹ ਕਹਿੰਦੀ ਕੀ ਹੈ, ਆਪਦੇ ਮਨ ਦੇ ਵਲਵਲਿਆਂ ਨੂੰ ਕਿਵੇਂ ਕੱਢਦੀ ਹੈ ਗੀਤ ਰਾਹੀਂ, ਇਹ ਤੁਸੀਂ ਹੁਣ ਗੀਤ ਰਾਹੀਂ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਜਾਂਦੇ ਵੇ ਰਾਹੀਆ ਮੁਸਾਫਰਾ, ਇੱਕ ਲੈ ਜੀਂ ਸੁਨੇਹਾ ਵੇ। ਵੇ ਵੀਰਾ, ਇੱਕ ਲੈ ਜੀਂ ਸੁਨੇਹਾ ਵੇ। ਆਖੀਂ ਮੇਰੇ ਢੋਲ ਨੂੰ ਸਿਰ ਵਾਲਾਂ ਦਾ ਜੂੜਾ ਵੇ। ਆਖਣਾ ਗੋਰੀ ਪਹਿਨਿਆ ਚੂੜਾ ਵੇ। ਚੂੜਾ ਪਹਿਨਿਆ ਤਾਂ ਕਿਆ ਕੀ ਹੋਇਆ, ਚੂੜਾ ਸਹਿਜ ਹੰਢਾਇਓ ਜੀ। ਗੋਰੀਏ ਚੂੜਾ ਸਹਿਜ ਹੰਢਾਇਓ ਜੀ। ਗਲੀ ਗਲੀ ਮੇਰੇ ਯਾਰ ਨੇ ਚੂੜੇ ਲਾਜ ਨਾ ਲਾਇਓ ਜੀ। ਜਾਂਦੇ ਵੇ ਰਾਹੀ ਮੁਸਾਫਰਾ, ਇੱਕ ਲੈ ਜੀਂ ਸੁਨੇਹਾ ਵੇ। ਵੇ ਵੀਰਾ, ਇੱਕ ਲੈ ਜੀਂ ਸੁਨੇਹਾ ਵੇ। ਕਹਿਣਾ ਮੇਰੇ ਢੋਲ ਨੂੰ ਸਿਰ ਪਾਈ ਐ ਸੱਗੀ ਵੇ। ਆਖਣਾ ਗੋਰੀ ਰੋਂਦੀ ਕਿਉਂ ਛੱਡੀ ਵੇ।
ਰੋਂਦੀ ਨੂੰ ਛੱਡਿਆ ਕੀ ਹੋਇਆ, ਉਹਦਾ ਦਿਲ ਪਰਚਾਇਓ ਜੀ। ਸੁਣ ਲਿਓ, ਉਹਦਾ ਦਿਲ ਪਰਚਾਇਓ ਜੀ। ਮੂਹਰੇ ਚਰਖਾ ਰੰਗਲਾ, ਪਿੱਛੇ ਪੀੜ੍ਹਾ ਡਹਾਇਓ ਜੀ। ਤੇਰੇ ਜਿਹੇ ਲੱਖਾਂ ਛੋਕਰੇ, ਕੰਨੀਂ ਪਾਏ ਨੇ ਕੋਕਰੇ। ਬਾਗੋਂ ਫੁੱਲ ਲਿਆਉਂਦੇ ਈ ਵੇ, ਹੱਸ ਹੱਸ ਦਿੰਦੇ ਲੋਰੀਆਂ, ਤੈਨੂੰ ਸੱਧਰ ਨਾ ਆਉਂਦੀ ਵੇ। ਮੇਰੇ ਜਿਹੀਆਂ ਗੋਰੀਆਂ ਸੁਣ ਢੋਲ ਵੇ, ਪਹੁੰਚੇ ਡੋਰੀਆਂ ਵੇ। ਵੇ ਕੁੱਛੜ ਵਾਲ ਖਿੰਡਾਉਂਦੀਆਂ, ਹੱਸ ਹੱਸ ਦਿੰਦੀਆਂ ਲੋਰੀਆਂ ਵੇ, ਤੈਨੂੰ ਰੀਸਾਂ ਨਾ ਆਉਂਦੀਆਂ। ਮਿੱਟੀ ਦਾ ਬਾਵਾ ਬਣਾਉਨੀ ਆਂ, ਉਹਦੇ ਗਲ ਵਿੱਚ ਚੁੱਗਾ ਪਾਉਨੀ ਆਂ, ਉੱਤੇ ਦਿੰਨੀ ਆਂ ਵੇ ਖੇਸੀ, ਨਾ ਰੋ ਮਿੱਟੀ ਦਿਆ ਬਾਵਿਆ ਵੇ, ਤੇਰਾ ਪਿਓ ਪਰਦੇਸੀ। ਮਿੱਟੀ ਦਾ ਬਾਵਾ ਨਾ ਬੋਲਦਾ ਤੇ ਨਾ ਹੀ ਤੁਰਦਾ ਖੇਲਦਾ, ਨਾ ਦਿੰਦਾ ਹੁੰਗਾਰਾ ਵੇ। ਨਵਾਉਣ ਲੱਗੀ ਤੋਂ ਮਿੱਟੀ ਦਾ ਬਾਵਾ ਮੇਰਾ ਖੁਰ ਗਿਆ ਸਾਰਾ ਵੇ। ਧੰਨਵਾਦ ਜੀ।